ਪਟਿਆਲਾ ਹਾਈਵੇ ਦੇ ਉੱਪਰ ਅੱਜ ਸਵੇਰੇ ਤੜਕਸਾਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਵਿੱਚ ਤਕਰੀਬਨ 50 ਤੋਂ 55 ਸਵਾਰੀਆਂ ਸਨ। ਇਹ ਹਾਦਸਾ ਰਾਜਪੁਰਾ ਦੇ ਗਗਨ ਚੌਂਕ ਨਜ਼ਦੀਕ ਗਗਨ ਘੀ ਮਿਲ ਕੋਲ ਹੋਇਆ ਅਤੇ ਜਿੱਥੇ ਮੋੜ ਉੱਪਰ ਇੱਕ ਟਰੱਕ ਮੁੜਨ ਲੱਗਾ ਤਾਂ ਪਿੱਛੋਂ ਆ ਰਹੀ PRTC ਦੀ ਬੱਸ ਟਰੱਕ ਦੇ ਨਾਲ ਜਾ ਵੱਜੀ, ਜਿਸ ਵਿੱਚ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ ਅਤੇ ਇਹ ਹਾਦਸਾ ਤਕਰੀਬਨ ਸਵੇਰੇ 8:15 ਤੇ ਦੱਸਿਆ ਜਾ ਰਿਹਾ ਆ, ਜਦੋਂ ਪਟਿਆਲਾ ਸਾਈਡ ਤੋਂ ਆ ਰਹੀ ਇੱਕ PRTC ਦੀ ਬੱਸ ਦਾ ਬ੍ਰੇਕਾਂ ਨਾ ਲੱਗਣ ਕਾਰਨ ਉੱਥੋਂ ਮੁੜ ਰਹੀ ਸੀ ਅਤੇ ਇੱਕ ਟਰੱਕ ਦੇ ਨਾਲ ਜਾ ਟਕਰਾਈ।
ਸਵਰਨ ਸਿੰਘ।
ਸਰ, ਕਿਹੜੀ
ਬੱਸ ਦੇ PRTC ਬੱਸ ਤੇ।
ਕੀ ਨੰਬਰ ਕਿਆ ਬੱਸ ਦਾ?
PB 03 BH 9364।
ਕੀ ਹੋਇਆ ਕੀ ਸੀ?
ਹੋਇਆ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰਿਆ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਤਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਏ ਆ?
ਜ਼ਖਮੀ ਮਾੜਾ ਮੋਟੇ ਹੋਇਆ।
ਕੋਈ ਗੰਭੀਰ ਜ਼ਖਮੀ
ਨਹੀਂ, ਗੰਭੀਰ ਜ਼ਖਮੀ।
ਕਿੰਨੇ ਕੁ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਵੱਲ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਟਰੱਕ
ਕਿੰਨੇ ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਜਾਮ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ?
ਇਹ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਪਟਿਆਲਾ ਰਾਜਪੁਰੇ ਤੋਂ ਟੱਪ ਚੱਲੇ ਸੀ, ਥੋੜ੍ਹੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਿਖੀ ਜਾਂਦਾ ਸੀ, ਪਹਿਲਾਂ ਦੇਖ ਕੇ ਪਤਾ ਲੱਗੂਗਾ।